ਸਭ ਤੋਂ ਪਹਿਲਾਂ ਗੱਲ ਆਪਾਂ ਕਰਾਂਗੇ ਇੱਕ ਦੁਕਾਨ ਦੀ, ਜਿਹੜੀ ਕਿ ਬੀਤੇ ਰਾਤ ਇੱਕ ਖਬਰ ਦੇ ਰੂਪ 'ਚ ਸਾਡੇ ਸਾਹਮਣੇ ਆਇਆ ਹੈ ਕਿ ਹੁਸ਼ਿਆਰਪੁਰ ਦੇ ਇੱਕ ਪਿੰਡ ਮੰਡਿਆਲਾ ਦੇ ਬੱਸ ਅੱਡੇ ਤੇ ਜੋ ਬਲਾਸਟ ਹੋਇਆ, ਤੁਹਾਨੂੰ ਪਤਾ ਹੈ ਗੈਸ ਸਿਲੰਡਰ ਢੋਆ ਢੁਆਈ ਕਰਨ ਵਾਲੇ ਜਿਹੜੇ ਟਰੱਕ ਹੁੰਦੇ ਆ, ਉਹਨਾਂ ਚੋਂ ਇੱਕ ਟਰੱਕ ਇੱਕ ਸ਼ਾਇਦ ਜਿਵੇਂ ਆਪਣੀਆਂ ਹੁੰਦੀਆਂ ਪਿਕਅਪ ਟਾਈਪ ਗੱਡੀਆਂ, ਇਹਦੇ ਨਾਲ ਟਕਰਾਇਆ ਹੈ। ਜਿਹੜਾ ਦੂਜੀ ਗੱਡੀ ਦੇ ਵਿੱਚ ਡਰਾਈਵਰ ਸਵਾਰ ਸੀ, ਉਹ ਤੇ ਦੱਸਦੇ ਆ ਕਿ ਮੌਕੇ ਤੇ ਸੜ ਕੇ ਰਾਖ ਹੀ ਹੋ ਗਿਆ ਵਿਚਾਰਾ। ਫਿਰ ਉਹ ਤੋਂ ਬਾਅਦ ਇੱਕ ਸਾਈਡ ਤੇ ਜਿਹੜੀ ਇਹ ਟੱਕਰ ਹੋਈ ਸੀਗੀ ਹਾਈਵੇ ਦੇ ਕਹਿ ਲਓ, ਵੱਡੀ ਸੜਕ ਦੇ ਕਹਿ ਲਓ, ਦੂਜੇ ਪਾਸੇ ਤੱਕ ਅੱਗ ਚਲੇ ਜਾਂਦੀ ਆ ਤੇ ਜਿਹੜੇ ਲੋਕ ਘਰਾਂ 'ਚ ਸੌਣ ਦੀ ਤਿਆਰੀ ਕਰ ਰਹੇ ਸੀ ਜਾਂ ਕੁਛ ਸੌਂ ਗਏ ਹੋਣਗੇ, ਕਿਉਂਕਿ ਵਾਕਿਆ ਜਿਹੜਾ ਹੈ ਉਹ ਲਗਭਗ 9 ਤੋਂ 9:30, 9:45 ਦੇ ਵਿਚਾਲੇ ਦਾ ਦੱਸੀਦਾ ਹੈ। ਉਸ ਤੋਂ ਬਾਅਦ ਫੇਰ ਕੀ ਹੈ ਕਿ ਘਰਾਂ ਤੱਕ ਅੱਗ ਪਹੁੰਚੀ। ਉਹਦਾ ਵੱਡਾ ਕਾਰਨ ਇਹ ਸੀਗਾ ਕਿ ਇੱਕ ਸਟੇਸ਼ਨਰੀ ਦੀ ਦੁਕਾਨ ਸੀਗੀ ਜਿਹਦੇ ਵਿੱਚ ਪਹਿਲਾਂ ਅੱਗ ਲੱਗੀ ਆ, ਉਸ ਤੋਂ ਬਾਅਦ ਫਿਰ ਕੁਝ ਘਰ ਜਿਹੜੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ। ਤੇ ਦੱਸਦੇ ਆ ਕਿ ਝੁਲਸਣ ਵਾਲਿਆਂ ਦੀ ਗਿਣਤੀ ਕੁਝ ਮੀਡੀਆ ਰਿਪੋਰਟਾਂ, ਕਿਉਂਕਿ ਅਸੀਂ ਅੱਜ ਅਰਲੀ ਸਵੇਰ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ ਤੁਹਾਡੇ ਵਾਸਤੇ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅੱਜ ਖਾਸ ਕੋਈ ਰੁਝੇਵਾਂ ਸੀ ਸਾਡੀ ਟੈਕਨੀਕਲ ਟੀਮ ਚੋਂ ਕਿਸੇ ਸੱਜਣ ਨੂੰ, ਤਦ ਕਰਕੇ ਅਸੀਂ ਅਰਲੀ ਇਸ ਵੀਡੀਓ ਨੂੰ ਬਣਾ ਰਹੇ ਹਾਂ। ਤਾਂ ਫਿਲਹਾਲ ਜਦੋਂ ਤੱਕ ਅਸੀਂ ਇਹ ਗੱਲਬਾਤ ਰਿਕਾਰਡ ਕਰ ਰਹੇ ਸੀਗੇ, ਮੀਡੀਆ ਰਿਪੋਰਟਾਂ ਦਾ ਦਾਅਵਾ ਇਹ ਵੀ ਸੀਗਾ ਕਿ 80 ਤੋਂ 100 ਦੇ ਵਿਚਾਲੇ ਲੋਕ ਝੁਲਸੇ ਹੋ ਸਕਦੇ ਆ। ਇਹ ਤੋਂ ਇਲਾਵਾ ਦੋ ਬੰਦਿਆਂ ਦੀ ਮੌਤ ਜਿਹੜੀ ਆ ਉਹ ਲਿਖੀ ਗਈ ਮੀਡੀਆ ਰਿਪੋਰਟਾਂ ਵੱਲੋਂ, ਅੱਠ ਲੋਕ ਜਿਹੜੇ ਆ ਉਹ ਨਾਜ਼ੁਕ ਹਾਲਤ ਦੇ ਵਿੱਚ ਦੱਸੇ ਗਏ ਆ। ਯਾਨੀ ਕੁਝ ਘਰ ਇਸ ਤਰ੍ਹਾਂ ਦੇ ਸੀ ਜਿਹੜੇ ਟੋਟਲੀ ਸੜ ਕੇ ਸੁਆਹ ਹੋ ਗਏ, ਮਤਲਬ ਕਿ ਬਚਿਆ ਹੀ ਕੱਖ ਨਹੀਂ। ਉਹਦੀ ਗਿਣਤੀ ਕੋਈ ਤਿੰਨ ਦੱਸਦਾ, ਕੋਈ ਚਾਰ ਦੱਸਦਾ, ਯਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਇੱਕ ਬਚਾਅ ਜਿਹੜਾ ਹੋਇਆ, ਮੇਰਾ ਦੋਸਤ ਹੈ ਉਸ ਏਰੀਏ ਦੇ ਵਿੱਚੋਂ ਹੀ, ਉਹਦੀ ਉਸੇ ਪਿੰਡ ਭੂਆ ਹੈ, ਕਿ ਉਤੋਂ ਥੋੜ੍ਹੀ ਦੂਰ, ਹਾਦਸੇ ਵਾਲੀ ਜਗ੍ਹਾ ਤੋਂ ਥੋੜ੍ਹੀ ਦੂਰ ਇੱਕ ਗੈਸ ਪਲਾਂਟ ਸੀਗਾ। ਜਿਵੇਂ ਹੁੰਦੇ ਆ ਨਾ ਆਪਣੇ ਕਾਫੀ ਤਗੜੇ, ਤੁਹਾਨੂੰ ਪਤਾ ਹੀ ਹੈ ਗੈਸ ਪਲਾਂਟ ਹੁੰਦੇ ਆ, ਤਾਂ ਉਹ ਬਹੁਤ ਸੈਂਸਿਟਿਵ ਜ਼ੋਨ ਸੀ। ਜੇ ਉੱਥੋਂ ਤੱਕ ਇਹ ਅੱਗ, ਇਹ ਲਾਂਬੂ, ਇਹ ਲਪਟ ਵਗੈਰਾ ਜੋ ਵੀ ਹੈ, ਇਹ ਪਹੁੰਚ ਜਾਂਦੀ ਤੇ ਫਿਰ ਹਾਲਾਤ ਜਿਹੜੇ ਆ ਹੋਰ ਵੀ ਦੁਖਾਂਤਕ ਹੋ ਸਕਦੇ ਸਨ। ਮਰਨ ਵਾਲਿਆਂ ਲਈ ਭਾਈ ਅਸੀਂ ਆਤਮਿਕ ਸ਼ਾਂਤੀ ਦੀ ਦੁਆ ਕਰਦੇ ਹਾਂ, ਪੀੜਤਾਂ ਵਾਸਤੇ ਦੁਆ ਕਰਦੇ ਹਾਂ ਜਲਦੀ ਸਿਹਤਯਾਬ ਹੋਣ, ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਇਹਨਾਂ ਨੂੰ ਵੱਧ ਤੋਂ ਵੱਧ ਕੰਪਨਸੇਟ ਕਰੇ, ਕਿਉਂਕਿ ਜਿਨ੍ਹਾਂ ਦੇ ਘਰ ਸੜ ਗਏ ਆ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਇੰਸ਼ੋਰੈਂਸ ਵਗੈਰਾ ਤੇ ਕਿਹੜੀ ਹੁੰਦੀ ਆ ਆਪਣੇ ਘਰਾਂ ਦੀ, ਸੋ ਘਰਾਂ ਦੇ ਸਮਾਨ ਦੀ ਤੇ ਫਿਰ ਹੋਣੀ ਕੀ ਆ। ਸੋ ਇਸ ਵਾਸਤੇ ਸਾਰਾ ਦਾਰੋਮਦਾਰ ਬੰਦੇ ਦਾ ਜਿਹੜਾ ਉਹ ਮੁੜ ਕੇ ਸਰਕਾਰ ਤੇ ਟਿਕ ਜਾਂਦਾ ਹੈ।
ਲੋਕਾਂ ਤੇ ਟਿਕ ਜਾਂਦਾ, ਭੈਣ ਭਰਾਵਾਂ ਤੇ ਟਿਕ ਜਾਂਦਾ ਕਿ ਹੁਣ ਗਾਂਹ ਕੀ ਕਰਨਾ ਹੈ। ਖੈਰ, ਜੋ ਵੀ ਹੈ, ਕੰਪਨਸੇਟ ਜ਼ਰੂਰ ਹੋਣਾ ਚਾਹੀਦਾ ਤੇ ਵੱਧ ਤੋਂ ਵੱਧ ਕੀਤਾ ਜਾਣਾ ਚਾਹੀਦਾ।